ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ, ਜਿਸ ਤਹਿਤ punjab ਭਰ 'ਚ ਕੈਂਪ ਲਗਾਏ ਜਾ ਰਹੇ ਨੇ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਅੱਜ ਬਹੁਤ ਸਾਰੇ ਸਾਡੇ ਕੰਮ ਹੈ ਜਿਹੜੇ ਪਿੰਡਾਂ ਦੇ, ਜਿਹੜੇ ਦਫ਼ਤਰਾਂ ਦੇ ਵਿੱਚ ਜਾ ਕੇ ਬੜਾ ਖੱਜਲ ਹੋਣਾ ਪੈਂਦਾ ਸੀ ਆਮ ਆਦਮੀ ਨੂੰ, ਅੱਜ ਉਹਨਾਂ ਦੇ ਘਰ ਬੈਠ ਕੇ ਉਹ ਕੰਮ ਹੋ ਰਹੇ ਆ।
ਬਹੁਤ ਫਾਇਦਾ ਮਿਲਦਾ ਭਾਅ ਜੀ। ਸ਼ਹਿਰ ਜਾ ਕੇ ਧੱਕੇ ਖਾਣੇ ਪੈਂਦੇ ਸੀਗੇ, ਕੰਮ ਨਹੀਂ ਹੁੰਦੇ ਸੀਗੇ। ਅੱਜ ਸਾਡੇ ਇੱਥੇ ਹੀ ਪਿੰਡ 'ਚ ਬਹੁਤ ਵਧੀਆ ਕੰਮ ਹੋ ਰਹੇ ਸਾਰਿਆਂ ਦੇ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਜ਼ੀਰੋ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ। ਹੁਣ punjab ਵਾਸੀਆਂ ਨੂੰ ਅਜਿਹੇ ਸਰਕਾਰੀ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ, ਬਲਕਿ ਖੁਦ ਸਰਕਾਰੀ ਮੁਲਾਜ਼ਮ ਤੁਹਾਡੇ ਘਰ ਆਵੇਗਾ ਤੇ ਜੋ ਵੀ ਸਰਟੀਫਿਕੇਟ ਤੁਸੀਂ ਬਣਵਾਉਣਾ ਹੈ, ਉਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਦੇ ਕੇ ਜਾਵੇਗਾ। ਨਿਰਧਾਰਿਤ ਦਿਨਾਂ ਅੰਦਰ ਬਿਨਾਂ ਕਿਸੇ ਖੱਜਲ ਖੁਆਰੀ ਤੁਹਾਨੂੰ ਸਰਟੀਫਿਕੇਟ ਵੀ ਮਿਲ ਜਾਵੇਗਾ।
ਅੰਮ੍ਰਿਤਸਰ ਦੀ ਅਚਾਰ ਦੇ ਲੋਕ ਬਹੁਤ ਦੀਵਾਨੇ ਨੇ ਔਰ ਚਟਕਾਰੇ ਲੈ ਕੇ ਅਚਾਰ ਖਾਣਾ ਪਸੰਦ ਕਰਦੇ ਨੇ ਲੋਕ। ਤੇ ਤੁਹਾਨੂੰ ਇੱਥੇ ਅੱਜ ਅੰਮ੍ਰਿਤਸਰ ਦੇ ਰਾਮਬਾਗ ਵਿੱਚ ਲੈ ਕੇ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਅ, ਕਾਫੀ ਤਰ੍ਹਾਂ ਦਾ ਅਚਾਰ ਜਿਹੜਾ ਇੱਥੇ ਉਹ ਮੁਹੱਈਆ ਹੈ, ਭਾਵੇਂ ਉਹ ਅੰਬ ਦਾ ਅਚਾਰ ਹੋਵੇ, ਨਿੰਬੂ ਦਾ, ਗਲਗਲ ਦਾ, ਢਿਉਂ ਦਾ, ਮਿਰਚਾਂ ਦਾ ਅਚਾਰ ਹੈ ਔਰ ਬਹੁਤ ਸਾਰੇ ਅਚਾਰ ਜਿਹੜੇ ਕਿ ਇੱਥੇ ਲੋਕ ਲੈਣ ਵਾਸਤੇ ਪਹੁੰਚਦੇ ਨੇ। ਇੱਕ ਸਮਾਂ ਸੀ ਜਦੋਂ ਅਚਾਰ ਜਿਹੜੇ ਨੇ ਉਹ ਘਰ ਤਿਆਰ ਹੁੰਦੇ ਸੀ, ਘਰ ਦਾ ਬਣਿਆ ਅਚਾਰ ਲੋਕ ਅ, ਪਸੰਦ ਕਰਦੇ ਸੀ, ਪਰ ਹੁਣ ਹੌਲੀ ਹੌਲੀ ਸਮਾਂ ਬਦਲ ਗਿਆ ਤੇ ਹੁਣ ਦੁਕਾਨਾਂ ਤੇ ਵੀ ਅਚਾਰ ਜਿਹੜਾ ਕਿ ਉਹ ਅ, ਘਰ ਵਰਗਾ ਹੀ ਇੱਥੇ ਅ, ਮਿਲਣਾ ਸ਼ੁਰੂ ਹੋ ਗਿਆ ਔਰ ਲੋਕ ਜਿਹੜੇ ਨੇ ਬੜੇ ਹੀ ਚਾਵਾਂ ਨਾਲ ਇਸ ਨੂੰ ਖਰੀਦਦੇ ਨੇ ਔਰ ਚਟਕਾਰੇ ਲੈ ਕੇ ਅਚਾਰ ਖਾਂਦੇ ਨੇ, ਕਿਉਂਕਿ ਜੇਕਰ ਤੁਹਾਨੂੰ ਭੁੱਖ ਨਾ ਵੀ ਲੱਗੀ ਹੋਵੇ ਪਰ ਅਚਾਰ ਵੇਖ ਕੇ ਤੁਹਾਨੂੰ ਭੁੱਖ ਲੱਗ ਜਾਂਦੀ, ਜੀ ਕਰ ਪੈਂਦਾ ਹੈ ਰੋਟੀ ਖਾਣ ਨੂੰ, ਕਿਉਂਕਿ ਇਹ ਹਾਜ਼ਮਾ ਵੀ ਦਰੁਸਤ ਰੱਖਦੇ ਨੇ। ਤਾਂ ਮੇਰੇ ਨਾਲ ਲੱਕੀ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਕਹਿਣਾ ਹੈ, ਕਿੰਨਾ ਕੁ ਜ਼ਰੂਰੀ ਹੈ ਘਰ ਵਿੱਚ, ਹਰ ਰਸੋਈ ਵਿੱਚ ਅਚਾਰ?
ਅਚਾਰ ਦੇਖੋ, ਸਬਜ਼ੀ ਨਾ ਬਣੀ ਹੋਵੇ, ਬੰਦਾ ਅਚਾਰ ਨਾਲ ਰੋਟੀ ਖਾ ਸਕਦਾ ਹੈ। ਜਿਸ ਹਿਸਾਬ ਨਾਲ ਅੱਜ ਦੀ ਡੇਟ 'ਚ ਮਹਿੰਗਾਈ ਦਾ ਦੌਰ ਚੱਲਦਾ ਪਿਆ ਵਾ, ਅਸੀਂ ਇਹ ਕਹਿੰਦੇ ਆ ਕਿ ਅਚਾਰ ਹਰ ਘਰ ਦੇ ਵਿੱਚ ਹੋਣਾ ਜ਼ਰੂਰੀ ਹੈ। ਬੱਚਿਆਂ ਦੇ ਭਵਿੱਖ ਵਾਸਤੇ ਅੱਗੇ ਆਉਣ ਵਾਲੇ ਟਾਈਮ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਇਹਦੇ ਵਿੱਚ ਜਿਹੜੇ ਮਸਾਲੇ ਪੈਂਦੇ ਨੇ ਉਹ ਸਰੀਰ ਨੂੰ ਸੈੱਟ ਰੱਖਦੇ ਨੇ, ਨਾ ਕਿ ਇਹ ਸਰੀਰ ਨੂੰ ਖਰਾਬ ਕਰਦੇ ਨੇ। ਅੰਬ ਦੇ ਅਚਾਰ ਦੇ ਵਿੱਚ ਕਈ ਐਸੇ ਮਸਾਲੇ ਹੁੰਦੇ ਨੇ ਜਿਹੜੇ ਪੇਟ ਵਾਸਤੇ ਠੀਕ ਹੁੰਦੇ ਨੇ, ਕੁਛ ਆਪਣੇ ਹਾਰਟ ਬੀਪੀ ਵਾਸਤੇ ਵੀ ਠੀਕ ਰਹਿੰਦੇ ਨੇ। ਇਹਦੇ ਵਿੱਚ ਕੋਈ ਨੋਰਮਲ ਐਕਸਟਰਾ ਮਸਾਲਾ ਨਹੀਂ ਪੈਂਦਾ, ਕੋਈ ਐਸੀ ਚੀਜ਼ ਨਹੀਂ ਪੈਂਦੀ ਜੋ ਆ ਕੇ ਸਾਨੂੰ ਕਹਿਣਗੇ ਕਿ ਭਾਜੀ ਇਹਦੀ ਤਬੀਅਤ ਖਰਾਬ ਹੈ।
ਕਿਹੜਾ ਕਿਹੜਾ ਮਸਾਲਾ, ਜੇ ਤੁਸੀਂ ਅੰਬ ਦੇ ਅਚਾਰ ਦੀ ਗੱਲ ਕਰ ਰਹੇ ਹੋ, ਕਿਹੜਾ ਕਿਹੜਾ ਮਸਾਲਾ ਇਹਦੇ 'ਚ ਪਾਇਆ ਜਾਂਦਾ?
ਇਹਦੇ ਵਿੱਚ ਕਾਲੀ ਮਿਰਚ ਪੈਂਦੀ ਹੈ, ਸੌਂਫ ਪੈਂਦੀ ਹੈ, ਕਲੌਂਜੀ ਪੈਂਦੀ ਹੈ, ਅਜਵਾਇਣ ਵਗੈਰਾ ਪੈ ਜਾਂਦੀ ਹੈ। ਕਈ ਮਤਲਬ ਕਿ ਐਸੇ ਮਸਾਲੇ ਪੈਂਦੇ ਆ ਜਿਹੜੇ ਸਰੀਰ ਨੂੰ ਸਹੀ ਰੱਖਦੇ ਨੇ। ਆਪਾਂ ਨਾਰਮਲੀ ਤੌਰ ਤੇ ਅਚਾਰ ਨੂੰ ਸਿੰਪਲ ਰੋਟੀ ਨਾਲ ਦੋ ਜਾਂ ਤਿੰਨ ਚਾਰ ਫਾੜੀਆਂ ਖਾਣਗੇ, ਸਾਡੇ ਸਰੀਰ ਨੂੰ ਸਹੀ ਰੱਖਣਗੇ। ਜੇ ਅਸੀਂ ਨੋ ਜ਼ਿਆਦਾ ਅਨਲਿਮਿਟਡ ਸਵਾਦ ਸਵਾਦ ਜ਼ਿਆਦਾ ਖਾ ਲਾਂਗੇ, ਉਹ ਥੋੜ੍ਹਾ ਜਿਹਾ ਦਿੱਕਤ ਕਰ ਜਾਂਦੀ ਹੈ ਮਸਾਲੇ ਜਿਹੜੇ, ਕਿਉਂਕਿ ਮਸਾ ਅਚਾਰ ਨੂੰ ਆਪਾਂ ਸਿੰਪਲ ਨਾਰਮਲ ਤਰੀਕੇ ਨਾਲ ਖਾਣਾ ਚਾਹੀਦਾ। ਜਿਸ ਤਰ੍ਹਾਂ ਰੋਟੀ ਨਾਲ ਖਾਧੀ, ਸਬਜ਼ੀ 'ਚ ਨਮਕ ਘੱਟ ਹੈ, ਅੰਬ ਦੀ ਅਚਾਰ ਦੀ ਫਾੜੀ ਦੋ ਜਾਂ ਤਿੰਨ ਫਾੜੀਆਂ ਲੈ ਲਈਆਂ, ਉਹਦੇ ਵਿੱਚ ਮਸਾਲਾ ਪ੍ਰੋਪਰ ਪਿਆ, ਕਾਲੀ ਮਿਰਚ ਵਗੈਰਾ ਜਿਹੜੀ ਪਈ ਹੈ, ਮਸਾਲੇ ਸੌਂਫ ਵਗੈਰਾ ਪਈ ਹੈ, ਹਲਦੀ ਵਗੈਰਾ, ਮਸਾਲੇ ਉਹੀ ਪੈਣੇ ਆ, ਕੋਈ ਐਕਸਟਰਾ ਮਸਾਲਾ ਨਹੀਂ ਪੈਂਦਾ। ਪ੍ਰੋਪਰ ਇਹਨੂੰ ਤੇਲ ਦੇ ਵਿੱਚ ਤਿਆਰ ਕੀਤਾ ਜਾਂਦਾ ਅਚਾਰ ਮਸਾਲੇ ਨਾਲ। ਇਹ ਜਿੱਦਾਂ ਆਪਾਂ ਘਰ ਦਾ ਅਚਾਰ ਪਾਉਂਦੇ ਇਹਦੇ ਵਿੱਚ, ਉਸ ਤਰ੍ਹਾਂ ਹੀ ਅਚਾਰ ਇਹਨੂੰ ਬਣਾਇਆ ਹੋਇਆ ਵਾ ਤੇ ਕਸਟਮਰ ਬੜੀ ਚੰਗੇ ਤਰੀਕੇ ਨਾਲ ਲੈ ਕੇ ਜਾਂਦਾ, ਉਹਨਾਂ ਨੂੰ ਅੱਛਾ ਲੱਗਦਾ, ਟੇਸਟ ਲੱਗਦਾ, ਦੁਬਾਰਾ ਸਾਡੇ ਕੋਲ ਫੇਰ ਆਉਂਦੇ।
ਕਸਟਮਰ ਕਿੱਥੋਂ ਕਿੱਥੋਂ ਲੋਕ ਜਿਹੜੇ ਪਹੁੰਚਦੇ ਨੇ Amritsari ਅਚਾਰ ਲੈਣ ਵਾਸਤੇ?
ਦੇਖੋ, ਇੰਡੀਆ ਦੇ ਹਰ ਕੋਨੇ 'ਚੋਂ ਮੇਰੇ ਕੋਲ ਕਸਟਮਰ ਆਉਂਦਾ। ਮੈਂ ਇਹ ਨਹੀਂ ਕਹਾਂਗੀ ਪੰਜਾਬ, ਇੰਡੀਆ ਦੇ ਹਰ ਕੋਨੇ 'ਚੋਂ ਮੇਰੇ ਕੋਲ ਕਸਟਮਰ ਆਉਂਦਾ ਵਾ। ਤੇ ਇਹਦੇ ਨਾਲ ਹੁੰਦਾ ਕਿ ਦੇਖੋ, ਚੀਜ਼ ਅੱਛੀ ਹੋਵੇ, ਅਗਲਾ ਖਾਂਦੇ ਨੇ, ਉਹ ਦੁਬਾਰਾ ਲੈਣ ਆਉਂਦੇ ਨੇ, ਤੇ ਕਸਟਮਰ ਕਿਉਂ ਨਹੀਂ ਆਏਗਾ ਦੁਬਾਰਾ ਸਾਡੇ ਕੋਲ? ਨਾ ਅਸੀਂ ਨਾ ਅਸੀਂ ਇਹਦੇ ਵਿੱਚ ਕੋਈ ਐਕਸਟਰਾ ਚੀਜ਼ ਪਾਣੀ ਹੈ ਜਿੰਨਾ ਕਿ ਕਿਸੇ ਨੂੰ ਪ੍ਰੋਬਲਮ ਹੋਵੇ। ਅਸੀਂ ਉਹ ਚੀਜ਼ ਖਵਾਉਣੀ ਹੈ ਜਿਹੜੀ ਕਸਟਮਰ ਖਾਵੇ ਤੇ ਦੁਬਾਰਾ ਲੈਣ ਹੀ ਆਵੇ। ਇਹ ਚੀਜ਼ ਦੇਖਣੀ ਪੈਂਦੀ ਸਾਨੂੰ ਇਹਦੇ ਵਿੱਚ। ਇਹਦੇ ਵਿੱਚ ਅੰਬ ਅੰਬ ਦੇ ਵਿੱਚ ਸਾਡੇ ਕੋਲ ਤਿੰਨ ਚਾਰ ਕਿਸਮਾਂ ਹੈਗੀਆਂ। ਇੱਕ ਅੰਬ ਹੈਗਾ ਪੰਜਾਬੀ ਮਸਾਲੇ ਵਾਲਾ ਅਚਾਰ ਹੈ, ਜਿੱਦਾਂ ਅਸੀਂ ਘਰ ਦਾ ਅਚਾਰ ਪਾਉਂਦੇ ਹਾਂ। ਇੱਕ ਅੰਬ ਹੁੰਦਾ ਕਿ ਜੇ ਨਾਰਮਲੀ ਤੌਰ ਤੇ ਅਸੀਂ ਸਿੰਪਲ ਮਸਾਲੇ ਪਾਉਂਦੇ, ਕੋਈ ਤੇਜ਼ ਮਸਾਲੇ ਨਹੀਂ ਖਾ ਸਕਦਾ, ਉਹਦੇ ਵਾਸਤੇ ਅਸੀਂ ਅੰਬ ਦਾ ਅਚਾਰ ਸਿੰਪਲ ਵੀ ਬਣਾਇਆ। ਇੱਕ ਅੰਬ ਦਾ ਅਚਾਰ ਹੈਗਾ ਬਗੈਰ ਗਿਟਕ ਤੋਂ, ਛਿੱਲੜ ਤੋਂ। ਬਜ਼ੁਰਗ ਲੋਕਾਂ ਦੇ ਦੰਦ ਕਈਆਂ ਦੇ ਨਹੀਂ ਹੁੰਦੇ, ਉਹ ਵਿਚਾਰੇ ਛਿੱਲੜ ਵਗੈਰਾ ਖਾਣ ਨੂੰ ਕਰਦੇ ਨੇ, ਅਚਾਰ ਖਾਣ ਦੇ ਸ਼ੌਕੀਨ ਹੁੰਦੇ ਪਰ ਖਾ ਨਹੀਂ ਸਕਦੇ, ਉਹ ਫਿਰ ਉਹਦੇ ਵਾਸਤੇ ਸਿੰਪਲ, ਹਾਂਜੀ ਸਿੰਪਲ, ਹਾਂਜੀ ਸਿੰਪਲ ਅੰਬ ਦਾ ਅਚਾਰ ਬਣਾਇਆ ਇਹ ਗਿਟਕ ਤੋਂ ਬਗੈਰ ਵਾਲਾ।
ਅੱਛਾ, ਉਹਨਾਂ ਵਾਸਤੇ ਤੁਸੀਂ ਅਲੱਗ ਕਿਸਮ ਦਾ ਅਚਾਰ ਹੈ, ਦਿਖਾ ਦਿਓ।
ਇਹਨੂੰ ਕੁਤਰਾ ਅੰਬ ਕਿਹਾ ਜਾਂਦਾ। ਇਹਦਾ ਵੀ ਟੇਸਟ ਬਹੁਤ ਵਧੀਆ ਹੈਗਾ। ਨਾਰਮਲੀ ਇਹ 'ਚ ਵੀ ਮਸਾਲੇ ਸਿੰਪਲ ਹੀ ਪਏ ਹੁੰਦੇ ਆ, ਕੋਈ ਮਤਲਬ ਕਿ ਐਕਸਟਰਾ ਮਸਾਲਾ ਨਹੀਂ ਪੈਂਦਾ। ਇਹ ਲੋਕ ਬਹੁਤ ਖਾਂਦੇ, ਦਿੱਲੀ ਵਾਲੇ ਲੋਕ ਇਹਨੂੰ ਬਹੁਤ ਅੱਛਾ ਪਸੰਦ ਕਰਦੇ ਨੇ ਕੁਤਰੇ ਅੰਬ ਦੇ ਅਚਾਰ ਨੂੰ। ਇਹਦੇ ਵਿੱਚ ਇੱਕ ਬਣਾਈ ਦੀ ਸੀ ਅੰਬ ਦੀ ਮਿੱਠੀ ਚਟਨੀ, ਉਹਨੂੰ ਬ੍ਰੈਡ ਦੇ ਨਾਲ ਖਾ ਲਓ, ਪਰੌਂਠੀ ਦੇ ਨਾਲ ਲਾ ਲਓ। ਸਵੇਰੇ ਨਾਸ਼ਤੇ ਦੇ ਟਾਈਮ ਲੋਕੀ ਇਹਨੂੰ ਬ੍ਰੈਡ ਨਾਲ ਖਾਂਦੇ ਨੇ। ਇਹਦੇ ਨਾਲ ਪਰੌਂਠੀ ਨਾਲ ਖਾ, ਸਬਜ਼ੀ ਨਾ ਬਣੀ ਹੋਵੇ ਦਿਨ ਦੇ ਟਾਈਮ, ਬੰਦਾ ਬ੍ਰੈਡ ਤੇ ਲਾਵੇ ਤੇ ਆਪਣਾ ਪਰੌਂਠੀ ਨਾਲ ਖਾਵੇ, ਆਪਣਾ ਦੁੱਧ ਦਾ ਗਲਾਸ ਲਵੇ, ਤੇ ਦੁਪਹਿਰ ਬਾਰਾਂ ਇੱਕ ਦੋ ਵਜੇ ਤੱਕ ਉਹਨੂੰ ਭੁੱਖ ਨਹੀਂ ਲੱਗੇਗੀ, ਇਹ ਗਰੰਟੀ ਹੈ।
ਕਈ ਘਰਾਂ ਵਿੱਚ ਵੇਖਿਆ ਜਾਂਦਾ ਜਦੋਂ ਸਬਜ਼ੀ ਨਹੀਂ ਬਣਦੀ ਤਾਂ ਲੋਕ ਬੱਚੇ ਨੇ ਜੋ ਅਚਾਰ ਨਾਲ ਹੀ ਰੋਟੀ ਖਾ ਜਾਂਦੇ ਨੇ।
ਹਾਂਜੀ ਹਾਂਜੀ, ਦੇਖੋ ਮੇਰੀ ਗੱਲ, ਮੈਂ ਉਹੀ ਫਿਰ ਦੁਬਾਰਾ ਇਹੀ ਗੱਲ ਕਹਿ ਰਿਹਾ। ਦੇਖੋ ਬੱਚਿਆਂ ਦਾ ਕੀ ਹੁੰਦਾ, ਬੱਚਿਆਂ ਨੂੰ ਸਿਰਫ ਇੱਕ ਸ਼ੌਕੀਨ ਹੁੰਦੇ ਨੇ, ਉਹਨਾਂ ਨੂੰ ਤੁਸੀਂ ਕੁਝ ਵੀ ਦੇ ਦੋਗੇ ਉਹਨਾਂ ਨੇ ਖਾ ਲੈਣਾ। ਪਰ ਦੇਖੋ ਅਚਾਰ ਜ਼ਰੂਰੀ ਹੈ ਬੱਚਿਆਂ ਵਾਸਤੇ, ਕਿਉਂਕਿ ਇੱਕ ਭੁੱਖ ਲੱਗੀ ਹੁੰਦੀ ਬੱਚਿਆਂ ਨੂੰ, ਖੇਡਦੇ ਨੇ, ਖੇਡ ਕੇ ਘਰ ਆਉਣਗੇ, ਉਹਨਾਂ ਨੂੰ ਇਹ ਹੋਏਗਾ ਕਿ ਯਾਰ ਅਸੀਂ ਕਿਹੜੀ ਚੀਜ਼ ਖਾਈਏ, ਘਰ ਸਬਜ਼ੀ ਨਾ ਅੱਛੀ ਬਣੀ ਹੋਵੇ, ਉਹਨਾਂ ਨੂੰ ਤੁਸੀਂ ਅੰਬ ਦਾ ਅਚਾਰ ਜ਼ਰੂਰ ਖਵਾਇਆ ਕਰੋ, ਕਿਉਂਕਿ ਅੰਬ ਦਾ ਅਚਾਰ ਸਭ ਤੋਂ ਵਧੀਆ ਮਸਾਲੇ ਵਾਲਾ ਅਚਾਰ ਹੁੰਦਾ ਇਹ, ਕਿਉਂਕਿ ਇਹਦੇ ਵਿੱਚ ਪ੍ਰੋਪਰਲੀ ਉਹਨਾਂ ਨੂੰ ਇੱਕ ਸਿਹਤ ਵਾਸਤੇ ਵੀ ਅੱਛਾ ਹੈਗਾ। ਇਹਦੇ ਵਿੱਚ ਕੋਈ ਆਪਾਂ ਇਹੀ ਬਾਰ-ਬਾਰ ਕਹਿ ਰਹੇ, ਕੋਈ ਪ੍ਰੀਜ਼ਰਵ ਨਹੀਂ ਕਰਦੇ, ਕੋਈ ਐਕਸਟਰਾ ਸਿਰਕਾ ਵਗੈਰਾ ਨਹੀਂ ਅੰਬ ਦੇ ਅਚਾਰ 'ਚ ਪੈਂਦਾ, ਕਿਉਂਕਿ ਅੰਬ ਦੇ ਅਚਾਰ 'ਚ ਕੋਈ ਸਿਰਕਾ ਨਹੀਂ ਪੈਂਦਾ। ਲੋਕੀ ਆ ਕੇ ਕਹਿਣਗੇ ਕਿ ਸਿਰਕਾ ਪੈਂਦਾ, ਅਸੀਂ ਕਹਿੰਦੇ ਤੁਸੀਂ ਟੇਸਟ ਕਰੋ ਫਿਰ ਆ ਕੇ ਸਾਡੇ ਕੋਲ।
ਅੱਛਾ, ਭੁੱਖ ਨਾ ਵੀ ਲੱਗੀ ਹੋਵੇ, ਜਿਵੇਂ ਕਹਿੰਦੇ ਅਚਾਰ ਵੇਖ ਕੇ ਭੁੱਖ ਲੱਗ ਜਾਂਦੀ, ਇਹ ਇਹਦੇ ਵਿੱਚ ਕੀ ਰਾਜ਼ ਹੈ?
ਰਾਜ ਇਹ ਕੁਛ ਨਹੀਂ ਗਾ, ਮਤਲਬ ਕਿ ਇਹ ਹੈਗਾ ਕਿ ਅਚਾਰ ਸਾਹਮਣੇ ਪਿਆ ਹੋਵੇ, ਵੈਸੇ ਬਦੋ ਬਦੀ ਟੇਸਟ ਸਾਹਮਣੇ ਅੱਛਾ ਲੱਗੇ ਕਿ ਦੇਖੋ ਅੱਛਾ ਅੰਬ ਦਾ ਅਚਾਰ ਲੱਗਾ ਆ, ਬਦੋ ਬਦੀ ਟੇਸਟ ਲੱਗ ਜਾਂਦਾ ਕਿ ਚੱਲ ਯਾਰ ਪਰੌਂਠੀ ਦੇ ਨਾਲ ਦੇਸੀ ਘਿਓ ਉੱਤੇ ਪਾਇਆ ਹੋਵੇ ਜਾਂ ਮੱਖਣ ਅਮੂਲ ਦਾ ਪਾ ਕੇ ਘਰ ਪੈਂਦਾ ਅਚਾਰ।
ਮਤਲਬ ਦਿਲ ਕਰ ਹੀ ਪੈਂਦਾ ਅਚਾਰ ਵੇਖ ਕੇ ਰੋਟੀ ਖਾਣ ਨੂੰ, ਹੈਂ।
ਅੰਬ ਦਾ ਅਚਾਰ ਹੋਵੇ, ਨਾਲ ਪਿਆਜ਼ ਹੋਵੇ, ਨਾਲ ਪਰੌਂਠੀ ਬਣੀ ਹੋਵੇ ਤੇ ਦੇਸੀ ਘਿਓ ਬਣੀ ਹੋਵੇ, ਚਾਹ ਦਾ ਕੱਪ ਹੋਵੇ, ਮੈਂ ਕੋਲ ਉਹਦੇ ਵਰਗੀ ਰੀਸ ਹੀ ਕੋਈ ਨਹੀਂ। ਘਰ ਦੇ ਵਿੱਚ ਵੈਸੇ ਵੀ ਸਿੰਪਲ ਤੌਰ ਤੇ ਸਬਜ਼ੀਆਂ ਜਿਸ ਹਿਸਾਬ ਨਾਲ ਅੱਜ ਮਹਿੰਗੀਆਂ ਹੋ ਗਈਆਂ, ਲੋਕੀ ਕਹਿੰਦੇ ਨੇ ਕਿ ਅਚਾਰ ਨਾਲ ਰੋਟੀ ਖਾਓ, ਆਪਣਾ ਆਨੰਦ ਕਮਾਓ।
ਪਰ ਅਚਾਰ ਮਹਿੰਗਾ ਨਹੀਂ ਹੋਇਆ?
ਨਹੀਂ, ਅਚਾਰ ਮਹਿੰਗਾ ਹੋਇਆ ਜ਼ਰੂਰ ਹੈ, ਪਿਛਲੇ ਸਾਲ ਨਾਲੋਂ ਚਾਲੀ ਪੰਜਾਹ ਰੁਪਏ ਕਿਲੋ ਰੇਟ ਵਧਿਆ ਰਾ। ਅਸੀਂ ਇਹ ਨਹੀਂ ਕਹਿ ਸਕਦੇ ਕਿਉਂਕਿ ਮਸਾਲਿਆਂ ਦੇ ਰੇਟ ਕਾਫੀ ਵੱਧ ਚੁੱਕੇ ਨੇ। ਐਤਕੀ ਅੰਬ ਵੀ ਕੋਸਟਲੀ ਹੈ, ਕਈ ਕਈ ਜਗ੍ਹਾ 'ਤੇ ਬਰਸਾਤਾਂ ਨਾ ਹੋਣ ਕਰਕੇ ਫਸਲ ਦਾ ਬੜਾ ਨੁਕਸਾਨ ਹੋ ਜਾਂਦਾ, ਉਹਦੇ ਨਾਲ ਹੁੰਦਾ ਕਿ ਅੰਬ ਮਹਿੰਗਾ ਹੋ ਜਾਂਦਾ ਵਾ।
ਕਿਉਂਕਿ ਅ, ਅਕਸਰ ਲੋਕ ਘਰ ਵਿੱਚ ਅਚਾਰ ਬਣਾਉਂਦੇ ਸੀਗੇ, ਜਿਹਨੂੰ ਹੁਣ ਦੁਕਾਨਾਂ ਤੇ ਪਹੁੰਚਦੇ ਨੇ, ਤੇ ਕੁਆਲਿਟੀ ਦਾ ਕਿੰਨਾ ਕੁ ਧਿਆਨ ਰੱਖਿਆ ਜਾਂਦਾ?
ਨਹੀਂ, ਕੁਆਲਿਟੀ ਦਾ ਅਸੀਂ ਬਿਲਕੁਲ ਇਸ ਤਰ੍ਹਾਂ ਧਿਆਨ ਰੱਖੀਦਾ ਕਿ ਕੁਆਲਿਟੀ ਜੇ ਪਿਛਲੇ ਸਾਲ ਨਾਲੋਂ ਇੱਕ ਗੁਣਾ ਵੱਧ ਹੀ ਚੰਗੀ ਬਣਾਈ ਦੀ ਹੈ, ਕਿ ਗਾਹਕ ਆਵੇ ਤੇ ਅਗਲਾ ਕਹੇ ਕਿ ਯਾਰ ਪਿਛਲੀ ਵਾਰੀ ਲੈ ਕੇ ਗਏ ਸੀ ਤੁਹਾਡੇ ਕੋਲ, ਉਸ ਨਾਲੋਂ ਅੱਛਾ ਹੈ ਕਿ ਬੈਸਟ ਅਚਾਰ ਮਿਲਿਆ ਸਾਨੂੰ, ਤੇ ਦੁਬਾਰਾ ਫਿਰ ਸਾਡੇ ਕੋਲ ਆਉਣਗੇ। ਜਿਹੜਾ ਪਾਈਆ ਅਚਾਰ ਲੈ ਕੇ ਜਾਏਗਾ ਉਹਨੂੰ ਅੱਛਾ ਲੱਗਦਾ, ਉਹ ਦੁਬਾਰਾ ਸਾਡੇ ਕੋਲ ਕਿਲੋ ਲੈਣ ਉਮੀਦ ਰੱਖਦਾ ਕਿ ਨਹੀਂ ਕਿਲੋ ਲੈ ਕੇ ਜਾਈਏ ਅਚਾਰ। ਇਹ ਚੀਜ਼ ਨੂੰ ਅਸੀਂ ਪੂਰਾ ਧਿਆਨ ਰੱਖੀਦਾ, ਕਿਉਂਕਿ ਮਸਾਲੇ ਬਗੈਰ ਅਚਾਰ ਦਾ ਕੋਈ ਟੇਸਟ ਨਹੀਂਗਾ।
ਅੱਛਾ, ਇਹਦੀ ਇਹਦੀ ਗੱਲ ਕਰ ਲਈ ਲਾਈਫ ਦੀ, ਤੇ ਕਿੰਨੀ ਕੁ ਲਾਈਫ ਇਹਦੀ? ਗਰਮੀਆਂ ਬਹੁਤ ਜ਼ਿਆਦਾ ਪੈਂਦੀਆਂ ਪਈਆਂ ਨੇ, ਤੇ ਲਾਈਫ ਕਿੰਨੀ ਕੁ ਹੁੰਦੀ ਹੈ ਅਚਾਰ ਦੀ?
ਨਹੀਂ ਦੇਖੋ ਅਚਾਰ ਅਸੀਂ ਇਹ ਨਹੀਂ ਕਹਿੰਦੇ ਖਰਾਬ ਨਹੀਂ ਹੁੰਦਾ, ਜਿਹੜੀ ਚੀਜ਼ ਬਣਦੀ ਹੈ ਉਹ ਖਰਾਬ ਵੀ ਜ਼ਰੂਰ ਹੁੰਦੀ ਹੈ। ਦੇਖੋ ਦੇਖੋ ਜਿਸ ਹਿਸਾਬ ਨਾਲ ਹੁਣ ਗਰਮੀ ਪੈ ਰਹੀ ਹੈ, ਬਰਸਾਤ ਨਹੀਂ ਪੈ ਰਹੀ, ਅਸੀਂ ਅੰਬ ਦੇ ਅਚਾਰ ਹੋਵੇ, ਕੋਈ ਨਿੰਬੂ ਦਾ ਅਚਾਰ, ਢੇਊ ਦਾ ਅਚਾਰ, ਇਹਨੂੰ ਪ੍ਰੋਪਰਲੀ ਅਸੀਂ ਤੇਲ ਡੁਬੋ ਕੇ ਰੱਖੀਏ। ਤੇਲ ਸਰ੍ਹੋਂ ਦਾ ਸਾੜ ਕੇ ਚੰਗੀ ਤਰ੍ਹਾਂ, ਜਿੱਦਾਂ ਸਬਜ਼ੀ ਸੜਦੀ, ਤੇਲ ਸਰ੍ਹੋਂ ਦਾ ਸਾੜ ਕੇ ਠੰਡਾ ਕਰਕੇ ਇੰਨਾ ਕੁ ਪਾਓ ਕਿ ਅਚਾਰ ਪੂਰਾ ਡੁੱਬ ਜੇ, ਮਤਲਬ ਕਿ ਚਾਰ ਗੁਣਾ ਉੱਪਰ ਤੇਲ ਹੋਵੇ, ਪੂਰਾ ਡੁੱਬਾ ਹੋਵੇ। ਅਚਾਰ ਨੂੰ ਕਦੀ ਗਿੱਲਾ ਚਮਚ, ਜੂਠਾ ਚਮਚ ਨਾ ਲੱਗੇ, ਅਚਾਰ ਤੁਹਾਡਾ ਕਦੀ ਖਰਾਬ ਨਹੀਂ ਹੋਏਗਾ। ਇਹ ਤੁਸੀਂ ਭਾਵੇਂ ਘਰ ਵੀ ਤੁਸੀਂ ਪਾ ਸਕਦੇ ਹੋ, ਭਾਵੇਂ ਘਰ ਵੀ ਪਾਓ, ਭਾਵੇਂ ਸਾਡੇ ਕੋਲ ਲੈ ਕੇ ਜਾਓ, ਤੇਲ ਜ਼ਰੂਰ ਪਾਇਆ ਕਰੋ, ਕਿਉਂਕਿ ਕਸਟਮਰ ਕੀ ਕਰਦੇ ਨੇ, ਅਚਾਰ ਸਾਡੇ ਕੋਲ ਲੈ ਜਾਂਦੇ ਨੇ ਤੇ ਤੇਲ ਨਹੀਂ ਪਾਉਂਦੇ। ਉਹ ਬਾਅਦ
ਪਰ ਤੁਸੀਂ ਮੈਂ ਵੇਖਿਆ ਤੁਸੀਂ ਹਰ ਕਸਟਮਰ ਨੂੰ ਕਹਿ ਰਹੇ ਹੋ, ਜਿਹੜਾ ਕਿ ਅੰਬ ਦਾ ਅਚਾਰ ਲੈ ਕੇ ਜਾਂਦਾ, ਉਹਨੂੰ ਤੁਸੀਂ ਕਹਿ ਰਹੇ ਹੋ ਤੇਲ ਗਰਮ ਕਰਕੇ ਠੰਡਾ ਪਾ ਕੇ ਜ਼ਰੂਰ ਪਾਉਣਾ, ਵੀ ਅਚਾਰ ਜਿਹੜਾ ਕਿ ਉਹ ਜ਼ਿਆਦਾ ਲੰਬਾ ਸਰ ਚੱਲੇ ਹੈ।
ਨਹੀਂ, ਭਲਾ ਕਿ ਇਹ ਗੱਲ ਹੈਗੀ ਹੈ, ਕਿਉਂਕਿ ਦੇਖੋ ਅਸੀਂ ਅਚਾਰ ਬਣਾਉਂਦੇ ਤੇਲ ਦੇ ਵਿੱਚ, ਅਸੀਂ ਮਤਲਬ ਕਿ ਕਸਟਮਰ ਨੇ ਸਾਡੇ ਕੋਲ ਪਾਈਆ ਅਚਾਰ ਲੈਣਾ, ਹੁਣ ਪਾਈਆ ਅਚਾਰ ਦੇ ਵਿੱਚ ਪਾਈਆ ਤੇਲ ਪੈਣ ਤੋਂ ਰਿਹਾ। ਅਸੀਂ ਤਾਂ ਕਹਿੰਦੇ ਆ ਕਿ ਤੇਲ ਤੁਸੀਂ ਆਪ ਪਾ ਲਓ, ਬਾਕੀ ਅਸੀਂ ਪ੍ਰੋਪਰਲੀ ਤੁਹਾਨੂੰ ਮਸਾਲੇ ਸਾਰੇ ਪਾਤੇ ਨੇ, ਅੰਬ ਦਾ ਅਚਾਰ ਤੁਹਾਨੂੰ ਰੈਡੀ ਕਰਤਾ, ਤੁਸੀਂ ਟੇਸਟ ਵੀ ਕੀਤਾ।
ਮਤਲਬ ਤੁਸੀਂ ਲੋਕਾਂ ਨੂੰ ਗਾਈਡ ਕਰ ਦਿੰਦੇ ਹੋ ਵੀ ਇਹ ਅਚਾਰ ਜਿਹੜਾ ਕਿ ਖਰਾਬ ਨਹੀਂ ਹੋਏਗਾ ਇਸ ਤਰੀਕੇ ਨਾਲ ਤੇਲ ਪਾ ਦੋ।
ਹਾਂਜੀ ਹਾਂਜੀ। ਦੇਖੋ, ਪਹਿਲਾਂ ਕੀ ਹੁੰਦਾ, ਮਹਿੰਗਾਈ ਦੇ ਨਾਲ ਕਿਸੇ ਦਾ ਪੈਸੇ ਨੂੰ ਨੁਕਸਾਨ ਨਾ ਹੋਵੇ। ਅਗਲਾ ਐਡੀ ਦੂਰੋਂ ਆਉਂਦਾ ਸਾਡੇ ਕੋਲ, ਗੁਰਦਾਸਪੁਰ ਤੋਂ ਜਾਂ ਕਿਤੋਂ ਵੀ ਆਵੇ ਅਚਾਰ ਲੈਣ, ਅਗਲਾ ਕਹੇ ਮੈਂ ਕਿਲੋ ਅਚਾਰ ਲੈ ਕੇ ਜਾਣਾ, ਘਰ ਜਾ ਕੇ ਉਹਦਾ ਅਚਾਰ ਵਿਚਾਰੇ ਦਾ ਦੂਜੇ ਦਿਨ ਖਰਾਬ ਹੋ ਜੇ, ਅਗਲਾ ਮੈਨੂੰ ਆ ਕਹੇ ਭਾਜੀ ਅਸੀਂ ਤੁਹਾਡੀ ਦੁਕਾਨ ਤੋਂ ਅਚਾਰ ਲੈ ਕੇ ਸੀ, ਖਰਾਬ ਹੋ ਗਿਆ। ਪਰ ਅਸੀਂ ਕਸਟਮਰ ਨਾਲ ਨਾਲ ਇਹ ਵੀ ਜ਼ਰੂਰ ਕਰਨੇ ਕਿ ਤੇਲ ਜ਼ਰੂਰ ਪਾਇਆ ਕਰੋ, ਕਿਉਂਕਿ ਜਦੋਂ ਘਰ ਦਾ ਅਚਾਰ ਤੁਸੀਂ ਪਾਉਂਦੇ ਹੋ ਜਾਂ ਪੰਜ ਕਿਲੋ ਪਾਉਂਦੇ, ਘੱਟੋ ਘੱਟ ਉਹ 'ਚ ਖੁੱਲ੍ਹ ਕੇ ਤੇਲ ਪਾਉਂਦੇ ਹੋ, ਤੇਲ 'ਚ ਪੂਰਾ ਡੁਬੋਂਦੇ ਹੋ। ਇਸ ਤਰ੍ਹਾਂ ਹੀ ਇਹਦਾ ਮਜ਼ੀਦ ਹੈਗਾ ਕਿ ਤੇਲ ਗਰਮ ਕਰਕੇ ਠੰਡਾ ਕਰਕੇ ਇੰਨਾ ਕੁ ਪਾਓ ਕਿ ਅਚਾਰ ਪੂਰਾ ਡੁੱਬ ਜੇ, ਭਾਵੇਂ ਤੁਹਾਡੀ ਦਸ ਸਾਲ ਅਚਾਰ ਪਿਆ ਰਹੇ, ਖਰਾਬ ਨਹੀਂ ਹੋਏਗਾ, ਪਰ ਉਹਦਾ ਅਚਾਰ ਦਾ ਟੇਸਟ ਡਬਲ ਹੋ ਜਾਏਗਾ।
ਅੱਛਾ, ਇੱਕ ਸਮਾਂ ਹੁੰਦਾ ਸੀ ਜਦੋਂ ਅੰਬ ਦਾ ਅਚਾਰ, ਨਿੰਬੂ ਦਾ ਤੇ ਮਿਰਚਾਂ ਦਾ ਅਚਾਰ ਹੁੰਦਾ ਸੀ। ਹੁਣ ਤਾਂ ਬਹੁਤ ਸਾਰੇ ਤੁਸੀਂ ਅਚਾਰ ਸਜਾਏ ਹੋਏ ਨੇ। ਕਿਹੜੇ ਕਿਹੜੇ ਅਚਾਰ ਨੇ ਆਪਣੇ ਕੋਲ?
ਦੇਖੋ, ਹਰ ਕਸਟਮਰ ਦਾ ਇੱਕ ਆਪਣਾ ਆਪਣਾ ਟੇਸਟ ਹੁੰਦਾ। ਜੈਸੇ ਕੋਈ ਅੰਬ ਦਾ ਅਚਾਰ ਪਸੰਦ ਕਰਦਾ, ਕੋਈ ਲਸਣ ਦਾ ਅਚਾਰ ਪਸੰਦ ਕਰਦਾ, ਕੋਈ ਢੇਊ ਦਾ ਅਚਾਰ ਪਸੰਦ ਕਰਦਾ, ਕੋਈ ਡੇਲਿਆਂ ਦਾ ਅਚਾਰ ਪਸੰਦ ਕਰਦਾ, ਕੋਈ ਲਾਲ ਮਿਰਚ ਦਾ। ਹਰ ਕਿਸੇ ਦਾ ਆਪਣਾ ਆਪਣਾ ਟੇਸਟ ਹੈ। ਅੱਜ ਦੀ ਦੌਰ ਦੇ ਵਿੱਚ ਹਰ ਬੱਚੇ ਕੋਲ ਇੱਕ ਇੱਕ ਚੈਨਲ ਹੈ YouTube। YouTube channel ਦੇ ਵਿੱਚ ਉਹ ਦੇਖਦੇ ਨੇ ਕਿ ਅਲੱਗ-ਅਲੱਗ ਚੀਜ਼ਾਂ ਹੈਗੀਆਂ, ਸਾਨੂੰ ਇਸ ਚੀਜ਼ ਦਾ ਕੋਈ ਡਿਫਰੈਂਟ ਚੀਜ਼ ਮਿਲ ਜੇ, ਉਹ ਫਿਰ ਅਸੀਂ ਅਚਾਰ ਦੇ ਥਰੂ ਉਹਨੂੰ ਤਿਆਰ ਕਰਦੇ। ਹੁਣ ਜਿੱਦਾਂ ਲਸਣ ਦਾ ਅਚਾਰ ਆ, ਇਹ ਬਹੁਤ ਵਧੀਆ, ਇਹਦੇ ਗੋਡੇ ਦਰਦ ਕਰਦੇ ਹੋਣ, ਲੱਕ ਦਰਦ ਕਰਦਾ ਹੋਵੇ, ਉਹਦੇ ਵਾਸਤੇ ਸਭ ਤੋਂ ਵਧੀਆ। ਡੇਲੇ ਦਾ ਅਚਾਰ ਆ ਜਿਹੜਾ ਸ਼ੂਗਰ ਵਾਸਤੇ ਸਭ ਤੋਂ ਵਧੀਆ ਹੈ। ਕਰੇਲੇ ਦਾ ਅਚਾਰ ਹੈ, ਸ਼ੂਗਰ ਵਾਸਤੇ ਸਭ ਤੋਂ ਵਧੀਆ ਹੈਗਾ ਵਾ। ਬਾਕੀ ਢੇਊ ਦਾ ਅਚਾਰ ਆ, ਬਾਂਸ ਦਾ ਅਚਾਰ ਹੁੰਦਾ, ਬਾਂਸ ਦਾ ਅਚਾਰ ਲੱਕ ਦਰਦ ਕਰਦਾ ਹੋਵੇ, ਗੋਡੇ ਦਰਦ ਕਰਦਾ, ਉਹਦੇ ਵਾਸਤੇ ਸਭ ਤੋਂ ਵਧੀਆ ਅਚਾਰ ਹੈਗਾ ਵਾ। ਸੁਹਾਂਜਣੇ ਦੇ ਮੂਲੀ ਦਾ ਅਚਾਰ ਹੁੰਦਾ ਇੱਕ, ਉਹ ਵੀ ਲੱਕ ਦਰਦ ਕਰਦਾ ਹੋਵੇ ਜਾਂ ਸ਼ੂਗਰ ਵਗੈਰਾ ਹੋਈ ਹੋਵੇ, ਉਹਦੇ ਵਾਸਤੇ ਸਭ ਤੋਂ ਵਧੀਆ ਅਚਾਰ ਹੈ। ਬਾਕੀ ਅਚਾਰ ਦੇ ਵਿੱਚ ਕਾਫੀ ਪੈਂਤੀ ਤੋਂ ਚਾਲੀ ਤਰ੍ਹਾਂ ਦੀਆਂ ਮੇਰੇ ਕੋਲ ਆਈਟਮਾਂ ਹੈਗੀਆਂ। ਪੈਂਤੀ ਤੋਂ ਚਾਲੀ ਤਰ੍ਹਾਂ ਦੀਆਂ ਆਈਟਮਾਂ ਦਾ ਮੁਤਾਬਿਕ ਇਹ ਨਹੀਂ ਕਿ ਹਰ ਅਚਾਰ ਬੱਚਾ ਖਾ ਸਕੇ, ਮਤਲਬ ਕਿ ਇਹ ਹੁੰਦਾ ਕਿ ਟੇਸਟ ਦੇ ਮੁਤਾਬਿਕ ਸੌ ਸੌ ਗ੍ਰਾਮ ਵੀ ਅਗਲਾ ਹਰ ਇੱਕ ਦਿਨ ਲੈ ਕੇ ਜਾਏਗਾ, ਉਹਨੂੰ ਟੇਸਟ ਦਾ ਵੀ ਪਤਾ ਲੱਗੇਗਾ।
ਬੱਚਿਆਂ ਦੀ ਬੱਚੇ ਬੱਚੇ ਦੀ ਜ਼ਿਆਦਾ ਪਸੰਦ ਕਿਹੜੀ ਹੈ ਅਚਾਰ ਵਿੱਚ ਜੇ ਗੱਲ ਕਰ ਲਈਏ ਤੇ?
ਬੱਚਿਆਂ ਬੱਚਿਆਂ ਦੀ ਟੇਸਟ ਇੱਕੋ ਹੀ ਹੁੰਦਾ, ਅੰਬ ਦਾ ਅਚਾਰ, ਕਿਉਂਕਿ ਅੰਬ ਦੇ ਅਚਾਰ ਦਾ ਇੱਕ ਅਲੱਗ ਸਵਾਦ ਹੁੰਦਾ, ਕਿਉਂਕਿ ਅੰਬ ਦਾ ਅਚਾਰ ਦਹੀਂ ਹੋਵੇ ਪਰੌਂਠੀ ਨਾਲ ਅੰਬ ਦਾ ਅਚਾਰ, ਸਬਜ਼ੀ ਬਣੀ ਹੋਵੇ, ਦਾਲ ਬਣੀ ਹੋਵੇ, ਅੰਬ ਦਾ ਅਚਾਰ, ਹਰ ਚੀਜ਼ ਦਾ ਮਤਲਬ ਕਿ ਇੱਕ ਅੰਬ ਦਾ ਇੱਕ ਐਸੀ ਇੱਕ ਅੰਬ ਇੱਕ ਐਸਾ ਫਲ ਹੈ, ਉਹਨੂੰ ਆਪਾਂ ਫਰੂਟ 'ਚ ਵੀ ਗਿਣ ਲੈਂਦੇ ਹਾਂ ਤੇ ਅਚਾਰ 'ਚ ਵੀ ਗਿਣ ਲੈਂਦੇ ਹਾਂ। ਉਹ ਮਤਲਬ ਕਿ ਦੋਨਾਂ ਤਰ੍ਹਾਂ ਖਾਧਾ ਜਾਂਦਾ।
ਸੀਜ਼ਨ ਸਪੈਸ਼ਲ ਹੁੰਦਾ ਹੈ ਅੰਬ ਦੇ ਅਚਾਰ ਦਾ, ਜਦੋਂ ਅੰਬ ਦੇ ਕੱਚੇ ਅੰਬ ਹੁੰਦੇ ਨੇ ਉਦੋਂ ਮਾਰਕੀਟ 'ਚ।
ਹਾਂਜੀ ਹਾਂਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ ਜੀ। ਇਹਦਾ ਇੱਕ ਹੀ ਸੀਜ਼ਨ ਹੁੰਦਾ, ਜੂਨ, ਅਪ੍ਰੈਲ, ਮਈ, ਜੂਨ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਸ ਹਿਸਾਬ ਨਾਲ ਮੌਸਮ ਚੱਲਦਾ ਪਿਆ, ਅੰਬ ਦਾ ਹਮੇਸ਼ਾ ਡਾਊਨ ਹੁੰਦਾ ਲੈਵਲ, ਕਿਉਂਕਿ ਕਈ ਵਾਰੀ ਇੱਕ ਇੱਕ ਸਾਲ ਫਸਲ ਜ਼ਿਆਦਾ ਹੁੰਦੀ ਹੈ, ਇੱਕ ਸਾਲ ਫਸਲ ਘੱਟ ਹੁੰਦੀ ਹੈ, ਉਸ ਹਿਸਾਬ ਨਾਲ ਸਾਨੂੰ ਚੱਲਣਾ। ਦੇਖੋ, ਜਿਸ ਹਿਸਾਬ ਨਾਲ ਫਸਲ ਘਟੇਗੀ, ਨੈਚੁਰਲ ਗੱਲ ਅੰਬ ਦੇ ਅਚਾਰ ਦਾ ਰੇਟ ਵਧੇਗਾ ਹੀ ਵਧੇਗਾ, ਕਿਉਂਕਿ ਅੰਬ ਦਾ ਰੇਟ ਵਧੇਗਾ, ਮਸਾਲੇ ਦਾ ਰੇਟ ਵਧੇਗਾ।
ਪਰ ਜਦੋਂ ਸਵਾਦ ਦੀ ਗੱਲ ਹੋਵੇ, ਸ਼ਾਇਦ ਲੋਕ ਰੇਟ ਘੱਟ ਹੀ ਦੇਖਦੇ ਹੋਣਗੇ। ਸਵਾਦ ਜੇ ਖਾਣੀ ਚੀਜ਼ ਤੇ ਖਾਣੀ ਖਾਣੀ। ਅੰਮ੍ਰਿਤਸਰ ਦਾ ਤਾਂ ਖਾਸ ਇਹੀ ਵਾਧਾ ਹੈਗਾ ਵੀ ਜੇਕਰ ਲੋਕਾਂ ਨੂੰ ਸਵਾਦ ਚੀਜ਼ ਮਿਲਦੀ, ਪੈਸੇ ਨਹੀਂ ਵੇਖਦੇ।
ਨਹੀਂ, ਦੇਖੋ, ਪੈਸੇ ਤੇ ਚਲੋ ਨਹੀਂ ਦੇਖਦੇ, ਉਹ ਤੇ ਅਲੱਗ ਚੀਜ਼ ਹੈ, ਕਿਉਂਕਿ ਦੇਖੋ ਮਹਿੰਗਾਈ ਦੇ ਨਾਲ ਹਰ ਕੋਈ ਦੇਖਦਾ, ਜਿੰਨੇ ਪਾਈਆ ਅਚਾਰ ਲੈਣਾ ਉਹਨੇ ਫਿਰ ਅੱਧ ਪਾਈ ਖੜਨਾ। ਅੱਜ ਦੀ ਡੇਟ ਦੇ ਰਸੋਈ ਦਾ ਜਿਹੜਾ ਖਰਚਾ ਉਹ ਸਭ ਤੋਂ ਜ਼ਿਆਦਾ ਵਧਿਆ ਆ। ਖੰਡ ਖੰਡ ਘਿਓ ਲੈ ਲਓ, ਮਸਾਲੇ ਲੈ ਲਓ, ਗੈਸ ਲੈ ਲਓ, ਜੋ ਮਰਜ਼ੀ ਜਿਹੜੀ ਮਰਜ਼ੀ ਚੀਜ਼ ਲੈ ਲਓ, ਹਰ ਚੀਜ਼ ਬੜਾ ਵਧਿਆ ਹੋਇਆ ਕੰਮ। ਪਰ ਅਚਾਰ ਇੱਕ ਐਸੀ ਚੀਜ਼ ਹੈ, ਸਭ ਤੋਂ ਰੇਟ ਸਸਤਾ ਤੇ ਸਵਾਦ 'ਚ, ਕਿਉਂਕਿ ਦੇਖੋ ਘਰ ਦੇ ਵਿੱਚ ਕੋਈ ਮਤਲਬ ਕਹਿ ਦਿੰਦਾ ਕਿ ਆਪਾਂ ਪਰੌਂਠੀ ਹੈ, ਕਿਤੇ ਲੰਗਰ ਲੱਗਦਾ ਵਾ, ਉਹ ਅਚਾਰ ਦਾ ਜ਼ਰੂਰ ਯੂਜ਼ ਕਰਦੇ ਆ। ਕਿਸੇ ਕੋਈ ਪ੍ਰੋਗਰਾਮ ਆਉਂਦਾ, ਉਹ ਅਚਾਰ ਜ਼ਰੂਰ ਰੱਖਦੇ। ਕਿਉਂ? ਅਚਾਰ ਕਹਿੰਦਾ ਕਿ ਸਬਜ਼ੀ ਘੱਟ ਜੇ ਤੇ ਅਚਾਰ ਚੱਲਦਾ ਰਹਿੰਦਾ ਵਾ। ਅਚਾਰ ਦਾ ਇੱਕ ਵੱਖਰਾ ਹੀ।
ਫਿਰ ਆਉਂਦੇ ਨੇ ਲੋਕ ਬਲਕ ਵਿੱਚ ਵੀ ਅਚਾਰ ਖਰੀਦਣ ਵਾਸਤੇ ਤੁਹਾਡੇ ਕੋਲ?
ਹਾਂਜੀ ਹਾਂਜੀ ਬਿਲਕੁਲ। ਦੇਖੋ, ਕਈ ਦੁਕਾਨਦਾਰ ਵੀ ਆਉਂਦੇ ਸਾਡੇ ਕੋਲ, ਦੁਕਾਨਦਾਰ ਵੀ ਅਚਾਰ ਲੈਣ ਆਉਂਦੇ ਆ, ਢਾਬਿਆਂ ਵਾਲੇ ਵੀ ਅਚਾਰ ਲੈਣ ਆਉਂਦੇ, ਕਿਉਂਕਿ ਦੇਖੋ ਸਬਜ਼ੀ ਕਈ ਵਾਰੀ ਢਾਬੇ ਵਾਲਿਆਂ ਕੋਲ ਘੱਟ ਜੇ, ਅਗਲੇ ਅਚਾਰ ਨਾਲ ਹੀ ਪਰੌਂਠੀ ਨਾਲ ਦੇ ਦਿੰਦੇ ਆ। ਉਹਨਾਂ ਨਾਲ ਹੁੰਦਾ ਕਿ ਕਸਟਮਰ ਉਹਨਾਂ ਦਾ ਬਣਿਆ ਰਹਿੰਦਾ। ਫਿਰ ਇਹ ਦੇਖੋ, ਮੈਂ ਐ ਨਹੀਂ ਕਹਿੰਦਾ ਹੈਗਾ ਉਹਨਾਂ ਨੂੰ, ਮੈਂ ਕਸ- ਇੱਕ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਕਸਟਮਰ ਨੂੰ ਇੱਕ ਚੀਜ਼ ਜ਼ਰੂਰੀ ਦੇਖਣੀ ਪੈਂਦੀ ਕਿ ਦੇਖੋ, ਜਿੱਥੋਂ ਤੁਹਾਨੂੰ ਅੱਛੀ ਲੱਗੇ ਚੀਜ਼, ਉੱਥੋਂ ਕਸਟਮਰ ਜ਼ਰੂਰ ਆਵੇ, ਨਾਲ ਦੂਸਰੇ ਕਸਟਮਰ ਨੂੰ ਦੱਸੇ। ਐ ਨਹੀਂ ਕਿਸੇ ਦੇ ਕਹਿਣ ਦੇ ਵਿੱਚ ਗਲਤ ਚੀਜ਼ ਲੈ ਜਾਏ ਤੇ ਫਲਾ- ਉਹਨੂੰ ਕਹਿ ਦੇਗਾ ਕਿ ਉਹ ਗਲਤ ਚੀਜ਼। ਕੋਈ ਗਲਤ ਚੀਜ਼ ਨਹੀਂ ਬਣਾਉਂਦਾ, ਹਰ ਕੋਈ ਆਪਣਾ ਟੇਸਟ ਜ਼ਰੂਰ ਦਿੰਦਾ ਵਾ।
ਜਦੋਂ ਤੁਹਾਡੇ ਅਚਾਰ ਦੀ ਤਾਰੀਫ ਕਰਦੇ ਨੇ ਲੋਕ ਇੱਥੇ ਪਹੁੰਚ ਕੇ, ਮੈਂ ਇੱਕ ਲੇਡੀ ਨਾਲ ਗੱਲ ਕੀਤੀ, ਕਹਿੰਦੇ ਮੈਂ ਗੁਰਦਾਸਪੁਰੋਂ ਆਈ ਹਾਂ ਖਾਸ ਤੁਹਾਡਾ ਅਚਾਰ ਲੈਣ ਵਾਸਤੇ। ਜਦੋਂ ਤਾਰੀਫ ਹੁੰਦੀ ਫਿਰ ਉਦੋਂ ਮਨ ਵਿੱਚ ਕਿਸ ਤਰ੍ਹਾਂ ਲੱਗਦਾ?
ਦੇਖੋ, ਪਰਮਾਤਮਾ ਦਾ ਸ਼ੁਕਰ ਹੈ, ਅਸੀਂ ਅੱਛੀ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਅੱਗੋਂ ਵੀ ਬਣਾਉਂਦੇ ਰਵਾਂਗੇ। ਇਹ ਨਹੀਂ ਕਿ ਅਸੀਂ ਇੱਕ ਕਸਟਮਰ ਨੇ ਕਹਿ ਦਿੱਤਾ ਕਿ ਉਹਦੀ ਰਿਪਲਾਈ ਕਰ ਲਈ ਸੰਤੁਸ਼ਟੀ ਮਿਲ ਜਾ, ਮੈਂ ਹਾਂ ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਬਿਲਕੁਲ ਬਿਲਕੁਲ ਬਿਲਕੁਲ।
ਸੰਤੁਸ਼ਟੀ ਸੰਤੁਸ਼ਟੀ ਕਿੰਨੀ ਹੁੰਦੀ ਹੈ? ਸੈਟੀਸਫੈਕਸ਼ਨ ਤਾਂ ਹੁੰਦੀ ਹੈ ਨਾ ਮਨ।
ਦੇਖੋ, ਅਚਾਰ ਦਿੱਤਾ ਉਹਨਾਂ ਨੇ, ਪਹਿਲੇ ਲੈ ਕੇ ਗਏ ਮੇਰੇ ਕੋਲ, ਅੱਜ ਫਿਰ ਦੁਬਾਰਾ ਆਏ, ਉਹਨਾਂ ਨੂੰ ਅੱਛਾ ਲੱਗਾ, ਰੇਟ ਜੈਨੂਅਨ ਲੱਗਾ। ਗੁਰਦਾਸਪੁਰ ਦੇਖੋ ਕਿੱਥੇ ਤੇ ਅੰਮ੍ਰਿਤਸਰ ਦੇਖੋ ਕਿੱਥੇ। ਕਸਟਮਰ ਆਇਆ ਸਾਡੇ ਕੋਲ ਤੇ ਉਹਨਾਂ ਨੇ ਅਚਾਰ ਲਿੱਤਾ, ਫਿਰ ਦੁਬਾਰਾ ਜਾਏ ਲੈਣ ਆਏ ਆ, ਉਹਨਾਂ ਨੇ ਦਿੱਤਾ। ਉਹ ਕਹਿੰਦੇ ਕਿ ਅਚਾਰ ਅੱਛਾ ਹੈ, ਮਸਾਲੇ ਪ੍ਰੋਪਰ ਪਾਏ ਆ, ਤੇਲ ਪਾਇਆ। ਤੇ ਇਹਦੇ ਵਿੱਚ ਦੇਖੋ ਗਾਹਕ ਨੂੰ ਕਿੰਨੀ ਸੰਤੁਸ਼ਟੀ ਮਿਲਦੀ ਹੋਏਗੀ, ਜਿਹੜਾ ਇੰਨੀ ਦੂਰੋਂ ਚੱਲ ਕੇ ਆਇਆ ਸਾਡੇ ਕੋਲ ਅਚਾਰ ਲੈਣ ਇੰਨੀ ਗਰਮੀ ਦੇ ਵਿੱਚ।
ਪਰ ਜਦੋਂ ਤੁਹਾਡੀ ਕੁਆਲਿਟੀ ਦੀ ਵੀ ਇਹਨੂੰ ਤਾਰੀਫ ਹੁੰਦੀ, ਫਿਰ ਉਦੋਂ ਤੁਹਾਨੂੰ ਵੀ ਸੰਤੁਸ਼ਟੀ ਹੁੰਦੀ ਹੋਣੀ ਹੈ ਨਾ?
ਦੇਖੋ, ਕੁਆਲਿਟੀ ਅਸੀਂ ਤੇ ਕਹਿੰਦੇ ਆ ਕਿ ਕੁਆਲਿਟੀ ਵੱਲੋਂ ਅਸੀਂ ਕੋਈ ਕਸਰ ਨਹੀਂ ਛੱਡੀ ਦੀ। ਅਸੀਂ ਹਰ ਸਾਲ ਕੋਈ ਕੁਆਲਿਟੀ ਵਧਾਈ ਦੀ ਵਧਾਈ ਦੀ ਹੈ। ਜਿਸ ਤਰ੍ਹਾਂ ਮਸਾਲਾ ਭਾਵੇਂ ਅੱਜ ਰੇਟ ਵੱਧਦਾ, ਪਰ ਆਪਾਂ ਮਸਾਲਾ ਨਹੀਂ ਘਟਾਈਦਾ, ਅਸੀਂ ਰੇਟ ਜ਼ਰੂਰ ਵਧਾ ਦਈਦਾ, ਕਿਉਂਕਿ ਪਿਛਲੇ ਸਾਲ ਰੇਟ ਸੱਤਰ ਅੱਸੀ ਰੁਪਏ ਕਿਲੋ ਸੀ, ਅੱਜ ਇੱਕ ਸੌ ਵੀਹ ਰੁਪਏ ਕਿਲੋ ਅਚਾਰ ਦਾ ਰੇਟ ਹੈ। ਕਿਉਂਕਿ ਅਚਾਰ ਦਾ ਰੇਟ ਤਾਂ ਵਧਣਾ, ਮਸਾਲਿਆਂ ਰੇਟ ਵਧਣਾ। ਜੇ ਆਪਾਂ ਮਸਾਲੇ ਅੱਜ ਘਟਾ ਦਾਂਗੇ ਤੇ ਗਾਹਕ ਸਾਡਾ ਕਸਟਮਰ ਖਰਾਬ ਹੋ ਜਾਏਗਾ। ਉਹਦੇ ਨਾਲ ਹੁੰਦਾ ਕਿ ਕਸਟਮਰ ਖਰਾਬ ਹੋਏਗਾ ਤੇ ਸਾਡੀ ਦੁਕਾਨਦਾਰੀ ਖਰਾਬ ਹੋਏਗੀ। ਪਰ ਆਪਾਂ ਉਹ ਕੰਮ ਨਹੀਂ ਕਰਨਾ, ਕਿਉਂਕਿ ਆਉਣ ਵਾਲੀ ਪੀੜ੍ਹੀ ਸਾਡੀ ਜਿਹੜੀ, ਬੱਚੇ ਜਿਹੜੇ, ਉਹ ਇਹ ਕਹਿਣਗੇ ਹਾਂ ਜੀ, ਸਾਡੇ ਫਾਦਰ ਸਾਹਿਬ ਨੇ ਅੱਛਾ ਕੰਮ ਕੀਤਾ ਤੇ ਅਸੀਂ ਵੀ ਅੱਛਾ ਕਰੀਏ ਤੇ ਕਸਟਮਰ ਆਂਦਾ ਰਵੇ ਸਾਡਾ, ਇਸ ਚੀਜ਼ ਨਾਲ ਚੱਲਦਾ ਰਵੇ ਤੇ ਉਹੀ ਅੱਛਾ ਹੁੰਦਾ ਵਾ। ਹੁਣ ਕਈ ਕਸਟਮਰ ਆ ਕੇ ਆਂਦੇ ਸਿੱਧਾ ਕਹਿਣਗੇ ਕਿ ਭਾਜੀ ਅਚਾਰ ਦੇ ਦਿਓ, ਅੱਧਾ ਕਿਲੋ ਦੇ ਦਿਓ, ਕਿਲੋ ਦੇ ਦਿਓ, ਦੋ ਕਿਲੋ। ਅਸੀਂ ਉਹਨਾਂ ਨੂੰ ਪੁੱਛੀਦਾ ਕਿ ਤੁਹਾਨੂੰ ਅਚਾਰ ਅੱਛਾ ਲੱਗਦਾ? ਉਹ ਕਹਿੰਦੇ ਭਾਜੀ ਅੱਛਾ ਲੱਗਦਾ ਤੇ ਤਾਂ ਹੀ ਅਸੀਂ ਆਉਂਦੇ ਹਾਂ, ਨਹੀਂ ਤੇ ਕੱਲ ਸ਼ਹਿਰ 'ਚ ਬਹੁਤ ਦੁਕਾਨਾਂ ਹੋ ਰਹੀਆਂ। ਇਹ ਚੀਜ਼ ਨੂੰ ਬੜਾ ਦੇਖਣਾ ਪੈਂਦਾ ਸਾਨੂੰ।
ਬਿਲਕੁਲ ਜੀ, ਬਿਲਕੁਲ। ਜਿਹੜੇ ਘਰ ਵਿੱਚ ਸਬਜ਼ੀ ਨਾ ਬਣੀ ਹੋਵੇ, ਸਿਰਫ ਅਚਾਰ ਵੀ ਹੋਵੇ ਤਾਂ ਬੱਚੇ ਵੀ ਨੇ ਉਹ ਰੋਟੀ ਖਾ ਲੈਂਦੇ ਨੇ, ਕਿਉਂਕਿ ਅਚਾਰ ਹੈ ਹੀ ਐਸੀ ਚੀਜ਼। ਤੇ ਗੱਲ ਕਰ ਲਈਏ ਅੰਬ ਦੇ ਅਚਾਰ ਦੀ, ਤਾਂ ਅੰਬ ਦੇ ਅਚਾਰ ਵਿੱਚ ਬਹੁਤ ਸਾਰੇ ਮਸਾਲੇ, ਜਿਵੇਂ ਕਾਲੀ ਮਿਰਚ ਹੈ, ਸੌਂਫ ਹੈ ਤੇ ਹੋਰ ਬਹੁਤ ਸਾਰੇ ਮਸਾਲੇ ਨੇ ਜਿਹੜੇ ਉਹ ਇਸ ਵਿੱਚ ਪੈਂਦੇ ਨੇ, ਜਿਹੜੇ ਕਿ ਹਾਜ਼ਮਾ ਦਰੁਸਤ ਰੱਖਦੇ ਨੇ। ਇੱਕ ਸਮਾਂ ਹੁੰਦਾ ਸੀ ਜਦੋਂ ਘਰ ਅਚਾਰ ਬਣਦੇ ਸੀ, ਪਰ ਹੁਣ ਸਮਾਂ ਬਦਲ ਗਿਆ ਔਰ ਦੁਕਾਨਾਂ ਤੇ ਵੀ ਜਿਹੜੇ ਕਿ ਅਚਾਰ ਹੁਣ ਉਹ ਮਿਲਣੇ ਲੱਗ ਪਏ ਨੇ। ਔਰ ਅੰਬ ਦਾ ਅਚਾਰ ਹੈ, ਨਿੰਬੂ ਦਾ, ਢਿਊ ਦਾ, ਮਿਰਚਾਂ ਦਾ ਅਚਾਰ ਹੈ, ਹੋਰ ਬਹੁਤ ਸਾਰੇ ਅਚਾਰ ਜਿਹੜੇ ਮਾਰਕੀਟ ਵਿੱਚ ਮੁਹੱਈਆ ਨੇ ਔਰ ਲੋਕ ਵੀ ਬੜੇ ਚਟਕਾਰਿਆਂ ਨਾਲ ਇਸ ਅਚਾਰ ਨੂੰ ਖਾਂਦੇ ਨੇ। ਖਾਸ ਕਰਕੇ ਅੰਮ੍ਰਿਤਸਰ ਦੇ ਲੋਕ ਤਾਂ ਖਾਣ ਪੀਣ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ ਔਰ ਅੰਮ੍ਰਿਤਸਰ ਦੇ ਨਾਲ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬਾਹਰਲੇ ਸ਼ਹਿਰਾਂ ਤੋਂ ਵੀ ਇੱਥੇ ਪਹੁੰਚਦੇ ਨੇ ਅਚਾਰ ਦੀ ਖਰੀਦ ਕਰਨ ਵਾਸਤੇ, ਕਿਉਂਕਿ ਅਚਾਰ ਹੈ ਹੀ ਐਸੀ ਚੀਜ਼, ਜੇਕਰ ਤੁਹਾਨੂੰ ਭੁੱਖ ਨਹੀਂ ਵੀ ਲੱਗੀ ਤੇ ਅਚਾਰ ਵੇਖ ਕੇ ਤੁਹਾਨੂੰ ਭੁੱਖ ਜ਼ਰੂਰ ਲੱਗ ਜਾਂਦੀ ਹੈ।
ਜਿਹੜੀ ਇਹ ਰੋਟੀ ਜਿਹੜੀ ਆ, ਅਚਾਰ ਤੋਂ ਬਿਨਾਂ ਸਵਾਦ ਨਹੀਂ ਲੱਗਦੀ ਹੈਗੀ।
ਹੂੰ
ਜਿੱਥੇ ਦੋ ਖਾਣੀ ਆ, ਉੱਥੇ ਬੰਦਾ ਚਾਰ ਖਾ ਲੈਂਦਾ ਰੋਟੀ।
ਹੂੰ
ਅਚਾਰ ਤੋਂ ਬਿਨਾਂ ਤਾਂ ਸਵਾਦ ਹੈ ਹੀ ਨਹੀਂ ਹੈਗਾ ਰੋਟੀ ਦਾ। ਹਾਂਜੀ।
ਅਚਾਰ ਨਾਲ ਹਾਜ਼ਮਾ ਵੀ ਸਹੀ ਰਹਿੰਦਾ?
ਹਾਂਜੀ ਹਾਂਜੀ, ਸਾਰਾ ਕੁਛ ਠੀਕ ਰਹਿੰਦਾ ਅਚਾਰ ਅਚਾਰ ਤੇ।
ਕਿਹੜੇ ਕਿਹੜੇ ਕਿਹੜਾ ਕਿਹੜਾ ਅਚਾਰ ਲੈਂਦੇ ਤੁਸੀਂ?
ਮੈਂ ਦੁਕਾਨ ਤੋਂ ਅੰਬ ਦਾ ਲੈਂਦੀ ਹਾਂ, ਕਈ ਵਾਰੀ ਕਰੇਲਿਆਂ ਦਾ ਅਚਾਰ ਵੀ ਲੈ ਕੇ ਜਾਂਦੀ ਹਾਂ, ਗਾਜਰ ਦਾ। ਬਹੁਤ ਵਧੀਆ ਅਚਾਰ ਹੁੰਦਾ ਇਹਨਾਂ ਦਾ। ਮੈਂ ਗੁਰਦਾਸਪੁਰ ਤੋਂ ਸਪੈਸ਼ਲ ਇਹ ਦੁਕਾਨ 'ਤੇ ਆਉਂਦੀ ਹਾਂ ਲੈਣ ਵਾਸਤੇ।
ਹੂੰ
ਹਾਂਜੀ, ਮੈਂ ਹੁਣ ਗੁਰਦਾਸਪੁਰ ਤੋਂ ਹੀ ਆਈ ਹਾਂ।
ਬੜੀ ਦੂਰੋਂ ਆਏ ਹੋ, ਉੱਥੋਂ ਨਹੀਂ ਮਿਲਦਾ ਕਿਤੇ ਅਚਾਰ?
ਹਾਂਜੀ। ਨਹੀਂ, ਪਰ ਇਹ ਚੀਜ਼ ਨਹੀਂ ਮਿਲਦੀ ਹੈਗੀ।
ਹਾਂ, ਮਤਲਬ ਅੰਮ੍ਰਿਤਸਰ ਦਾ ਅਚਾਰ ਜ਼ਿਆਦਾ ਮਸ਼ਹੂਰ ਹੈ।
ਹਾਂਜੀ। ਨਹੀਂ, ਅੰਮ੍ਰਿਤਸਰ ਦਾ ਨਹੀਂ, ਆ ਇਹਨਾਂ ਦੀ ਦੁਕਾਨ ਦਾ ਅਚਾਰ ਜ਼ਿਆਦਾ ਮਸ਼ਹੂਰ ਆ।
ਹਾਂ ਹਾਂ
ਹਾਂਜੀ, ਮੈਂ ਤਾਂ ਹੁਣ ਵੀ ਪੁੱਛ ਪੁੱਛ ਕੇ ਪੁੱਛ ਪੁੱਛ ਕੇ ਇੱਥੇ ਆਈ ਹਾਂ। ਹਾਂਜੀ, ਕਿਉਂਕਿ ਮੈਂ ਅੱਗੇ ਆਈ ਸੀ ਪਹਿਲਾਂ ਅਤੇ ਫਿਰ ਹੁਣ ਵੀ ਇੱਥੇ ਹੀ ਆਈ ਹਾਂ।
ਹਾਂ ਕੀ ਖਾਸੀਅਤ ਕੀ ਹੈ ਇੱਥੇ ਦੇ ਅਚਾਰ ਦੀ?
ਕਿਉਂਕਿ ਇਹ ਇਉਂ ਲੱਗਦਾ ਜਿੱਦਾਂ ਘਰ ਦਾ ਹੀ ਅਚਾਰ ਹੁੰਦਾ ਵਾ, ਖੁਦ ਆਪ ਹੀ ਤਿਆਰ ਕੀਤਾ ਹੋਇਆ ਵਾ। ਕੋਈ ਜ਼ਿਆਦਾ ਮਸਾਲੇ ਮਸੂਲੇ ਜਿਸ ਤਰ੍ਹਾਂ ਬਹੁਤ ਜ਼ਿਆਦਾ ਹੁੰਦੀਆਂ ਨੁਕਸਾਨ, ਇਹ ਅਚਾਰ ਦਾ ਨੁਕਸਾਨ ਕੋਈ ਨਹੀਂ ਹੈਗਾ। ਇਹ ਵਧੀਆ ਅਚਾਰ ਆ ਇਹਨਾਂ ਦੀ ਦੁਕਾਨ ਦਾ, ਕੁਆਲਿਟੀ ਹੈ ਇੱਕ।
ਭੈਣਾ, ਅਚਾਰ ਕਿੰਨਾ ਕੁ ਟੇਸਟ ਹੈ ਇੱਥੇ ਅੰਮ੍ਰਿਤਸਰ ਦਾ? ਔਰ
ਟੇਸਟ ਬਿਲਕੁਲ ਵਧੀਆ ਭਾਜੀ, ਘਰ ਵਰਗਾ ਹੀ ਟੇਸਟ ਆ ਜੀ।
ਹੂੰ
ਟੇਸਟ ਵੱਲੋਂ ਕੋਈ ਵੀ ਕੰਪਰੋਮਾਈਜ਼ ਨਹੀਂ ਹੈਗਾ, ਨਾ ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਹੈਗਾ ਆ।
ਕਿੰਨੇ ਸਮੇਂ ਤੋਂ ਤੁਸੀਂ ਅਚਾਰ ਲੈਣ ਵਾਸਤੇ ਪਹੁੰਚਦੇ ਹੋ?
ਸਰ, ਅਸੀਂ ਤੇ ਛੋਟੇ ਹੁੰਦਿਆਂ ਤੋਂ ਆ ਰਹੇ, ਪਹਿਲਾਂ ਪਾਪਾ ਨਾਲ ਆਈਦਾ ਸੀ, ਹੁਣ ਆਪ ਆਈਦਾ ਖੁਦ। ਹਾਂਜੀ।
ਕਿੰਨਾ ਕੁ ਟੇਸਟ ਹੈ ਅਚਾਰ?
ਟੇਸਟ ਬਿਲਕੁਲ ਪੁਰਾਣੇ ਮਦਰਸ ਵਾਲਾ ਟੇਸਟ ਹੀ ਹੈਗਾ ਆ। ਟੇਸਟ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈ, ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਸਾਰਾ ਕੁਝ ਵਧੀਆ ਆ।
ਅੱਛਾ, ਘਰ ਵਿੱਚ ਅਚਾਰ ਕਿੰਨਾ ਜ਼ਰੂਰੀ ਸਮਝਦੇ ਹੋ?
ਸਰ, ਬਹੁਤ ਜ਼ਰੂਰੀ ਆ, ਇੱਕ ਗਰੀਬ ਪਰਿਵਾਰ ਦੀ ਤੇ ਸਬਜ਼ੀ ਆ ਅਚਾਰ।
ਹੂੰ
ਜਿੰਨਾ ਕੋਲ ਨਹੀਂ ਵੀ ਕਿਸੇ ਵੇਲੇ ਕੁਝ ਬਣਦਾ ਤੇ ਅਚਾਰ ਨਾਲ ਆਪਾਂ ਫੁਲਕਾ ਤੇ ਖਾ ਹੀ ਸਕਦੇ ਹਾਂ ਨਾ। ਹਾਂਜੀ, ਅਚਾਰ ਤਾਂ ਹਰ ਘਰ ਲਈ।
ਹਾਜ਼ਮਾ ਵੀ ਦਰੁਸਤ ਰਹਿੰਦਾ, ਕਹਿੰਦੇ ਭੁੱਖ ਵੀ ਵੱਧ ਜਾਂਦੀ ਹੈ ਅਚਾਰ ਖਾਣ ਨਾਲ।
ਹਾਂਜੀ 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 ਭਾਜੀ, ਬ- ਬੱਚਿਆਂ ਵਾਸਤੇ ਤੇ ਬਹੁਤ ਜ਼ਿਆਦਾ ਵਧੀਆ ਹੈ ਨਾ, ਜਿਵੇਂ ਆਪਾਂ ਨਿੰਬੂ ਦਾ ਅਚਾਰ ਲੈ ਕੇ ਜਾਂਦੇ ਹਾਂ, ਬੱਚਿਆਂ ਦੀ ਡਾਈਜੈਸ਼ਨ ਪ੍ਰੋਪਰ ਹੋ ਜਾਂਦੀ ਹੈ, ਭੁੱਖ ਲੱਗਦੀ ਹੈ, ਸਾਰਾ ਕੁਝ ਵਧੀਆ ਹੈ।
ਕਿਸੇ ਟਾਈਮ ਭੁੱਖ ਨਹੀਂ ਲੱਗੀ ਹੁੰਦੀ, ਅਚਾਰ ਵੇਖ ਕੇ ਭੁੱਖ ਲੱਗ ਜਾਂਦੀ।
ਹਾਂਜੀ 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 ਭਾਜੀ, ਇਹ ਤੇ ਬੱਚੇ ਦੇ ਟੇਸਟ ਤੇ ਡਿਪੈਂਡ ਕਰਦਾ ਹੈ ਨਾ ਕਿ ਟੇਸਟ ਜਿਵੇਂ ਦਾ ਹੋਏਗਾ, ਬੱਚੇ ਨੂੰ ਨਾ ਵੀ ਭੁੱਖ ਹੋਵੇ ਜ਼ਬਰਦਸਤੀ ਤਾਂ ਵੀ ਪਰੌਂਠੀ ਆਪਾਂ ਖਵਾ ਹੀ ਦਿੰਦੇ ਕਿ ਬੱਚੇ ਖਾ ਲਓ।
ਖਾ ਲੈਂਦੇ ਬੱਚੇ ਫਿਰ ਅਚਾਰ ਦੇ ਲਾਲਚ ਵਿੱਚ ਹੀ ਖਾ ਲੈਂਦੇ।
ਹਾਂਜੀ, ਬਿਲਕੁਲ ਵਧੀਆ, ਖੁਸ਼ ਹੋ ਕੇ ਖਾਂਦੇ। ਹਾਂਜੀ, ਖਾ ਲੈਂਦੇ, ਖੁਸ਼ ਹੋ ਕੇ ਖਾ ਲੈਂਦੇ।
ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।